ਮੁਬਾਰਕ ਚਰਨ ਪੈਣ ਦੀ ਖੁਸ਼ੀ ਵਿੱਚ ਵੱਡਾ ਖੇਡ ਮੇਲਾ, ਵੱਡੇ ਪਿੰਡ ਖੇਡਿਆ ਜਾ ਰਿਹਾ ਹੈ।
ਵੱਡਾ ਖੇਡ ਮੇਲਾ ਤੇ ਇਧਰਲੀ ਸਾਈਡ ਦੇਖਾਂਗੇ, ਲੱਗਦਾ ਹੋਇਆ ਜ਼ੋਰ। ਆਹ ਕਹਿੰਦੇ ਕੀੜੀ ਫਗਾਨਾ ਵਾਲਾ ਗੁਰਦਾਸਪੁਰੀਆ ਤੇ ਮੁੰਡਾ ਕਹਿੰਦੇ ਖਡੂਰ ਸਾਹਿਬੀਆ ਕੋਸ਼ਿਸ਼ ਕਰ ਰਿਹਾ, ਜ਼ੋਰ ਲੱਗ ਰਿਹਾ। ਏ ਬੱਲੇ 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 ਬੱਲੇ, ਨਹੀਂ ਉਹ ਰੀਸਾਂ ਸੁਰ ਸਿੰਘ ਦੀ ਧਰਤੀ ਹੈ ਮੀਰੀ ਪੀਰੀ ਦੇ।
ਪਿੰਡ ਪਹਿਲਵਾਨਾਂ ਦਾ, ਇਹ ਸੂਰਬੀਰ ਜਵਾਨਾਂ ਦਾ, ਇਹ ਰਿਸ਼ੀ ਮੁਨੀ ਅਵਤਾਰਾਂ ਦਾ, ਇਹ ਨਿਹੰਗ ਸਿੰਘ ਸਰਦਾਰਾਂ ਦਾ। ਸਾਹਮਣੇ ਬੱਬਾ, ਵਾਹ ਵੀ ਬੱਬਿਆ, ਬੱਬਿਆ, ਆਓ ਬੱਬਾ ਲਗਾ ਟੁੱਟ ਕੇ। ਆਉਣ ਵਾਲੇ ਸਮੇਂ ਵਿੱਚ ਵੱਡੀ ਗੱਡੀ ਦੇ ਨਾਲ ਵੱਡੇ ਸਨਮਾਨ ਹੋਣਗੇ। ਏ ਬੱਬਾ, ਬੱਬਾ ਸੁਰ ਸਿੰਘ ਤੇ ਭੀਮ ਸੁਰ ਸਿੰਘ, ਵਾਹ ਓਏ ਬੱਬਿਆ,
ਏ ਏ ਕਿਆ ਬਾਤ ਹੈ ਵੀ, ਇਹ ਪ੍ਰਭ ਸੰਧੂ ਹੈ। ਇੱਕ ਬੇਨਤੀ ਕਰਨੀ ਆ, ਨੌਜਵਾਨ ਨੇ ਕੁੱਲ ਮੁਲਕ ਦੇ ਵਿੱਚ ਧੁੰਮਾਂ ਪਾ ਦਿੱਤੀਆਂ। ਆਹ ਪੈਂਦੀ ਰੇਡ, ਇਹ ਬੱਲੇ ਬੱਲੇ, ਕਿਆ ਬਾਤ ਹੈ ਵੀ ਨੌਜਵਾਨ ਨੇ ਪੁਆਇੰਟ ਇਸ।
ਵੱਡਾ ਏ। ਕੀ ਕਰੀਏ ਫਿਰ, ਇਕੱਠ ਵੱਡਾ ਹੋ ਜਾਂਦਾ ਹੈ।
ਲਓ ਸਾਹਮਣੇ ਕਿ ਲਓ ਸਾਹਮਣੇ ਕਹਿੰਦੇ ਭੀਮ ਤੇ ਆ ਕਹਿੰਦੇ ਅੰਬੇ ਸੁਰ ਸਿੰਘ ਦਾ ਵੀਰ ਜਸ਼ਨ। ਬੱਲੇ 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 ਬੱਲੇ, ਸੁਰ ਸਿੰਘ ਜੀ ਸਾਹਣ ਪੜ ਪਏ। ਬੱਲੇ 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 ਬੱਲੇ, ਇੱਥੇ ਇੱਥੇ ਆ ਜ਼ੋਰ ਹੋਣ ਲੱਗਿਆ।
ਕਹਿੰਦੇ ਵੱਡਾ ਕਬੱਡੀ ਕੱਪ।
ਸਿੱਧਾ ਕਹਿ ਦਈਏ, ਹਾੜ ਮਹੀਨੇ ਦੀ ਮੱਸਿਆ ਦਾ ਦਿਹਾੜਾ ਹੋਣਾ ਹੈ। ਆਓ ਫਰੰਦੀਪੁਰੀਆ, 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 ਫਰੰਦੀਪੁਰੀਆ gopi frandipuria ਗੋਪੀ ਦੇ ਸਾਬਾ।
ਪਰ ਇਧਰਲੀ।
ਹਟ ਜੋ ਪਿੱਛੇ, ਹਟ ਜੋ ਪਿੱਛੇ।